ਆ ਚੱਕੋ, ਆ ਚੱਕੋ, ਆ ਚੱਕੋ। ਤੁਸੀਂ ਕਹਿੰਦੇ ਗੋਰਾ ਟਾਇਲ ਦੀਆਂ ਟਾਈਲਾਂ ਹੀ ਟੁੱਟਦੀਆਂ ਆ, ਕਰ ਲਓ ਇਕੱਠੀਆਂ ਤੁਸੀਂ ਇਹਨਾਂ
ਪਤਾ ਨਹੀਂ ਕਿੱਥੋਂ ਟਾਈਲਾਂ ਚੱਕ ਲਿਆਉਣੇ ਆ। ਗੋਰਾ ਟਾਇਲ ਦੀਆਂ ਇਹ ਵਾਲੀਆਂ ਟਾਈਲਾਂ ਨੇ, ਇਹਨਾਂ ਨੂੰ ਸਿੱਟੋ ਤੁਸੀਂ। ਇਹ ਨੇ ਗੋਰਾ ਟਾਇਲ ਦੀਆਂ ਟਾਈਲਾਂ।
ਲੋਹੇ ਵਰਗੀਆਂ ਮਜ਼ਬੂਤ ਟਾਈਲਾਂ।
ਬਿਲਕੁਲ ਜੀ, ਅਨਬ੍ਰੇਕੇਬਲ ਟਾਇਲ ਗੋਰਾ ਟਾਇਲ ਜੀ।
ਪਰ ਪ੍ਰੋਬਲਮ ਹੁਣ ਇਹ ਆ, ਤੁਸੀਂ ਕਹਿੰਦੇ ਪੈਂਹਠ ਰੁਪਏ ਫੁੱਟ ਚ ਲੈ ਜਾਓ ਕਰਕੇ,
ਨਾ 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 ਭਾਜੀ, ਲਾਈਵ ਚੱਲ ਰਿਹਾ ਹੈਗਾ, ਕੰਮ ਦੇ ਵਿੱਚ ਮਜ਼ਾਕ ਨਹੀਂ ਆ। ਜੋ ਦੇਖ ਰਹੇ ਹੋ ਉਹੀ ਦਵਾਂਗੇ, ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ।
ਇਹਨਾਂ ਵਿੱਚੋਂ ਜਿਹੜਾ ਮਰਜ਼ੀ ਰੰਗ ਲੈ ਜਾਓ, ਪੈਂਤੀ ਰੁਪਏ ਫੁੱਟ ਦਊਂਗੇ।
ਬਿਲਕੁਲ ਜੀ, ਪੈਂਤੀ ਰੁਪਏ ਫੁੱਟ ਦੇ ਵਿੱਚ ਅਨਬ੍ਰੇਕੇਬਲ। ਆਜੋ, ਹੋਰ ਵੀ ਤੁਹਾਨੂੰ ਕਲਰ ਵਿਖਾਉਣੇ ਆ। ਭਾਜੀ, ਇਹ ਸੱਤਰ ਰੁਪਏ ਫੁੱਟ ਵਾਲੀ ਟਾਇਲ ਆ, ਪਰ ਗੋਰਾ ਟਾਇਲ ਤੇ ਆਜੋ, ਪੈਂਤੀ ਰੁਪਏ ਫੁੱਟ ਦੇ ਵਿੱਚ ਲੈ ਜਾਓ ਜੀ।
ਪੈਂਤੀ ਰੁਪਏ ਫੁੱਟ 'ਚ ਵੀ ਬੜਾ ਸੋਹਣਾ ਡਿਜ਼ਾਈਨ ਆ, ਇਹਦਾ ਰੇਟ ਕੀ ਆ?
ਬਿਲਕੁਲ ਜੀ ਭਾਜੀ, ਪੈਂਤੀ ਰੁਪਏ ਫੁੱਟ ਦੇ ਵਿੱਚ ਲੈ ਜਾਓ।
ਅੱਛਾ, ਇਹ ਵੀ ਪੈਂਤੀ ਰੁਪਏ ਫੁੱਟ ਦੇ ਵਿੱਚ।
ਭਾਜੀ, ਇੱਕ ਵਾਰੀ ਵਿਜ਼ਿਟ ਕਰੋ Gora Tile Store Dina Nagar ਦੇ ਵਿੱਚ, ਲੈ ਜਾਓ, ਬਸ ਲਾ ਲਓ ਤੁਸੀਂ।
ਬਾਈ ਇਹ ਤਾਂ ਹੋ ਗਿਆ ਆ ਫਰੰਟ ਐਲੀਵੇਸ਼ਨ ਬੜੇ ਸੋਹਣੇ ਸੋਹਣੇ ਆ, ਕੋਈ ਸੌ ਰੁਪਏ, ਕੋਈ ਇੱਕ ਸੌ ਦਸ ਰੁਪਏ ਦੇ ਰਿਹਾ, ਇਹਦਾ ਰੇਟ ਦੱਸੋ।
ਭਾਜੀ, ਚਾਲੀ ਰੁਪਏ ਫੁੱਟ ਦੇ ਵਿੱਚ ਮਨਪਸੰਦ ਜਿਹੜਾ ਚੰਗਾ ਲੱਗਦਾ ਲੈ ਜਾਓ। ਪਾਰਕਿੰਗ ਟਾਇਲ ਵਿਖਾ ਰਹੇ ਆ, ਆਜੋ ਇੱਧਰ ਆਜੋ ਜੀ। ਠੀਕ ਹੈ, ਸਿਰਫ ਤੇਤੀ ਰੁਪਏ ਫੁੱਟ ਦੇ ਵਿੱਚ ਜੀ।
ਆਹ ਵਾਲੀ ਟਾਇਲ ਪਾਰਕਿੰਗ ਸਿਰਫ ਤੇਤੀ ਰੁਪਏ 'ਚ।
ਬਿਲਕੁਲ ਜੀ, ਤੇਤੀ ਰੁਪਏ ਫੁੱਟ ਦੇ ਵਿੱਚ ਕਲਰ ਬਹੁਤ ਸਾਰੇ ਪਏ ਆ।
ਸਾਡੇ ਭਰਾਵਾਂ ਨੇ ਫੋਰਚੂਨਰ ਖੜੀ ਕਰਨੀ ਆ, ਉਹਦਾ ਗੱਡੀ ਦਾ ਭਾਰ ਜ਼ਿਆਦਾ ਹੁੰਦਾ, ਸਹੀ ਟਾਇਲ ਦਿਖਾਓ ਮੈਨੂੰ।
ਬਿਲਕੁਲ ਜੀ, ਇਹ ਇੰਡੈਵਰ ਫੋਰਚੂਨਰ ਵਾਸਤੇ ਹੀ ਆ। ਠੀਕ ਹੈ ਜੀ, ਹੈਵੀ ਡਿਊਟੀ ਟਾਇਲ ਆ, ਬਾਰਾਂ ਐਮ ਐਮ ਪਾਰਕਿੰਗ ਟਾਇਲ, ਸਿਰਫ ਤੇਤੀ ਰੁਪਏ ਫੁੱਟ ਦੇ ਵਿੱਚ ਬ੍ਰਾਂਡ ਮਿਲਣਾਗਾ ਤੁਹਾਨੂੰ, ਬ੍ਰਾਂਡ।
ਸੋ ਤੁਹਾਡੇ ਸੁਪਨੇ ਦਾ ਘਰ ਗੋਰਾ ਟਾਇਲ Dina Nagar ਬਣਾਊਗਾ ਲਗਜ਼ਰੀ ਟੌਪ ਦੇ। ਤੁਸੀਂ ਘਰ ਬਣਾਉਣੇ ਆ, ਹੋਟਲ ਬਣਾਉਣੇ ਆ, ਪੀਜੀ ਬਣਾਉਣੇ ਆ, ਚਾਹੇ ਤੁਸੀਂ ਬਣਾਉਣੇ ਹੈਗੇ ਆਪਣੇ ਹੋਟਲ ਰੈਸਟੋਰੈਂਟ। ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ।
ਭਾਜੀ, ਤੀਹ ਰੁਪਏ ਫੁੱਟ ਦੇ ਵਿੱਚ।
ਬਾਊ ਪੈਸੇ ਪੂਹੇ ਬਚਾਉਣੇ ਕਿ ਨਹੀਂ ਬਚਾਉਣੇ, ਕਰੀ ਕੀ ਜਾਂਦੇ ਹੋ ਤੁਸੀਂ?
ਭਾਜੀ, ਫਾਇਦਾ ਕਰਨਾਗਾ, Dina Nagar ਦੇ ਨੇੜੇ ਜੋ ਰਹਿੰਦੇ ਆ, ਲੈ ਜਾਓ, ਲਾ ਲਓ।
ਜੰਮੂ ਤੋਂ ਮੇਰੇ ਭਰਾਵਾਂ ਨੇ ਆਉਣਾ, ਹਿਮਾਚਲ ਪ੍ਰਦੇਸ਼ ਤੋਂ ਆਉਣਾ, ਉਹਦਾ ਵੀ ਫਾਇਦਾ ਕਰਨਾ।
ਬਸ ਜੀ, ਤੁਹਾਡੇ ਵਾਸਤੇ ਹੀ ਆਏ ਆ ਅਸੀਂ Dina Nagar ਦੇ ਵਿੱਚ, ਲੈ ਜਾਓ, ਲਾ ਲਓ। ਦੇਖੋ, ਸੋਹਣੇ ਸੋਹਣੇ ਕਲਰ ਪਏ ਨੇ, ਤੁਹਾਡੇ ਵਾਸਤੇ ਲਿਆਂਦੇ ਹੋਏ ਆ, ਤੁਹਾਡੀ ਮਨਪਸੰਦ ਦੇ ਕਲਰ ਨੇ ਇਹ।
ਬਾਈ ਆਹ ਬੜਾ ਸੋਹਣਾ ਡਿਜ਼ਾਈਨ ਆ ਵੁਡਨ ਦੇ ਵਿੱਚ, ਇਹ ਤਾਂ ਸੁਪਨਿਆਂ ਦਾ ਮਹਿਲ ਜਿਹੜੇ ਬਣਾ ਉਹਦੇ ਲਈ ਆ ਇਹ।
ਬਿਲਕੁਲ ਭਾਜੀ, ਸੁਪਨਿਆਂ ਦਾ ਮਹਿਲ ਤੁਹਾਡਾ ਐਲੀਵੇਸ਼ਨ ਸਿਰਫ ਚਾਲੀ ਰੁਪਏ ਫੁੱਟ ਦੇ ਵਿੱਚ ਗੋਰਾ ਟਾਇਲ ਤੇ ਪਿਆਗਾ, ਲੈ ਜਾਓ ਚੱਕ ਕੇ।
ਅੱਛਾ, ਜੇ ਕਿਸੇ ਨੇ ਆਪਣੀ ਰਸੋਈ ਬਣਾਉਣੀ ਆ ਵਧੀਆ ਜੀ, ਆ ਦੇਖੋ ਕਿਚਨ ਦੇ ਲਈ ਟਾਈਲਾਂ ਵੀ ਹੈਗੀਆਂ, ਇਹਦਾ ਕੀ ਰੇਟ ਆ?
ਤੀਹ ਰੁਪਏ ਫੁੱਟ ਦੇ ਵਿੱਚ ਜੀ।
ਇਹ ਵੀ ਤੀਹ ਰੁਪਏ ਫੁੱਟ ਦੇ ਵਿੱਚ।
ਬਿਲਕੁਲ ਜੀ, ਆਹ ਵਾਲੇ ਸਾਰੇ ਡਿਜ਼ਾਈਨ ਲੈ ਜਾਓ ਤੀਹ ਰੁਪਏ ਫੁੱਟ ਦੇ ਵਿੱਚ। ਵੱਡਾ ਸਾਈਜ਼ ਆ, ਫੁੱਟ ਬਾਈ ਦੋ ਫੁੱਟ ਦਾ ਜੀ।
ਸੋ ਇੱਧਰ ਦੇਖੋ ਡਿਜ਼ਾਈਨਾਂ 'ਚ ਕਮੀ ਕੋਈ ਨਹੀਂ, ਰੇਟ ਹੈਗੇ ਬਹੁਤ ਘੱਟ ਆ,
ਇਹ ਤੁਹਾਨੂੰ ਮਿਲਣੀ ਆ ਦੋ ਬਾਈ ਚਾਰ ਦੀ ਟਾਇਲ, ਹੋਰ ਘਟਾ ਦਿੰਨੇ ਆ ਤੇਤੀ ਰੁਪਏ ਫੁੱਟ ਦੇ ਵਿੱਚ ਜੀ।
ਤੇਤੀ ਰੁਪਏ ਦੇ ਦੇਣੀ ਇਹ।
ਬਿਲਕੁਲ ਜੀ, ਤੀਹ ਰੁਪਏ ਫੁੱਟ ਤੋਂ ਸ਼ੁਰੂ ਹੋ ਜਾਂਦੀ ਹੈ ਟਾਇਲ, ਗੋਰਾ ਟਾਇਲ ਤੇ ਆ ਜਾਓ।
ਬਾਈ ਜੀ ਆਹ ਦੇਖੋ, ਜੇ ਕਿਸੇ ਨੇ ਵੁਡਨ ਟਾਇਲ ਲਵਾਉਣੀ ਹੋਵੇ ਇਹਦਾ ਰੇਟ ਕੀ ਆ?
ਬਿਲਕੁਲ ਵੁਡਨ ਵੀ ਲਵਾ ਦਾਂਗੇ ਜੀ, ਸਭ ਐਲੀਵੇਸ਼ਨ ਲਵਾ ਦਾਂਗੇ, ਵੁਡਨ ਲਵਾ ਦਾਂਗੇ, ਵਿਜ਼ਿਟ ਕਰ ਲਓ ਗੋਰਾ ਟਾਇਲ ਤੇ।
ਸੋ ਸਾਰੇ ਹੀ ਆ ਐਲੀਵੇਸ਼ਨ ਤੁਸੀਂ ਲੈਣੇ ਆ, ਹਰ ਤਰ੍ਹਾਂ ਦਾ ਐਲੀਵੇਸ਼ਨ ਮਿਲ ਜਾਣਾ।
ਭਾਜੀ, ਇਹਦਾ ਰੇਟ ਵੀ ਪੁੱਛ ਲਓ ਮਾੜਾ ਜਿਹਾ ਜੀ।
ਇਹ ਤਾਂ ਤੁਸੀਂ ਦੱਸਿਆ ਸੀ ਚਾਲੀ ਰੁਪਏ ਫੁੱਟ, ਦਸ ਰੁਪਏ ਹੋਰ ਘਟਾਤਾ।
ਤੀਹ ਰੁਪਏ ਫੁੱਟ ਜੀ। ਬਿਲਕੁਲ ਜੀ, ਇਹ ਵਾਲੇ ਐਲੀਵੇਸ਼ਨ ਸਕਰੀਨਸ਼ਾਟ ਲੈ ਲਓ ਤੁਸੀਂ, ਤੀਹ ਰੁਪਏ ਫੁੱਟ ਦੇ ਵਿੱਚ ਲੈ ਜਾਓ।
ਲਓ, ਗੋਰਾ ਟਾਇਲ ਬ੍ਰਾਂਡ ਬਹੁਤ ਵੱਡਾ, ਇਸ ਵੇਲੇ ਰੇਟ ਘੱਟ ਆ। ਜਿਹੜੇ ਬਾਜ਼ਾਰ 'ਚ ਪੈਂਹਠ ਪੈਂਹਠ ਸੱਤਰ ਰੁਪਏ ਫੁੱਟ, ਇੱਥੋਂ ਤੁਹਾਨੂੰ ਦੇਣੀ ਆ ਪੈਂਤੀ ਰੁਪਏ ਫੁੱਟ ਟੌਪ ਦੀਆਂ ਲਗਜ਼ਰੀ ਟਾਈਲਾਂ। ਆ ਜਾਓ, ਹੋਰ ਪਾਸੇ ਨਾ ਜਾਓ, ਤੁਸੀਂ ਗੋਰਾ ਟਾਇਲ Dina Nagar ਆਉਣਾ, ਜ਼ਿਲ੍ਹਾ ਪਠਾਨਕੋਟ। ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਲੈਣੀ ਤੁਸੀਂ ਫੋਨ ਕਰ ਸਕਦੇ ਹੋ। ਸੋ ਟਾਈਲਾਂ ਦਾ ਫੇਰੇ ਕਰਤਾ, ਗ੍ਰੇਨਾਈਟ 'ਚ ਫੇਰਾ ਕਰੋ, ਤਿੰਨ ਤਿੰਨ ਸੌ ਰੁਪਏ ਫੁੱਟ ਵਿਕਦਾ ਬਾਜ਼ਾਰ 'ਚ।
ਬਿਲਕੁਲ ਭਾਜੀ, ਕਾਲਾ ਸ਼ਾਹ ਕਾਲਾ ਪੈਂਹਠ ਰੁਪਏ ਫੁੱਟ ਦੇ ਵਿੱਚ ਜੀ, ਠੀਕ ਆ। ਪੈਂਹਠ ਰੁਪਏ ਫੁੱਟ ਦੇ ਵਿੱਚ ਬਰਾਊਨ ਕਲਰ ਵੀ ਮਿਲ ਜੂ, ਹੋਰ ਵੀ ਕਲਰ ਪਏ ਨੇ, ਠੀਕ ਆ। ਉਦੋਂ ਇਲਾਵਾ ਹੋਰ ਵੀ ਬਹੁਤ ਸਾਰੀ ਵੈਰਾਈਟੀ ਪਈ ਹੋਈ ਆ, ਬਹੁਤ ਸਾਰਾ ਸਟਾਕ ਪਿਆ ਹੋਇਆਗਾ। ਤੁਹਾਡੇ ਫਾਇਦੇ ਕਰਨੇ ਆ, Dina Nagar ਚ ਆ ਜਾਓ ਹੁਣ ਤੁਸੀਂ।
ਵੱਡੇ ਫੇਰੇ ਕਰਨੇ ਆ ਜੰਮੂ ਕਸ਼ਮੀਰ ਵਾਲਿਆਂ ਦੇ, ਵੱਡੇ ਫੇਰੇ ਕਰਨੇ ਆ ਹਿਮਾਚਲ ਪ੍ਰਦੇਸ਼ ਵਾਲਿਆਂ ਦੇ, Dina Nagar ਦੇ ਇਲਾਕੇ ਦੇ ਸਾਰੇ ਲੋਕਾਂ ਦੇ ਫੇਰੇ ਕਰਨੇ ਆ। ਸਾਰੇ ਪਾਸੇ ਜਾ ਕੇ ਚੈੱਕ ਕਰ ਲਓ। ਇਹ ਤੁਹਾਨੂੰ ਅਸੀਂ ਡਾਇਰੈਕਟ ਫੈਕਟਰੀ 'ਚ ਲੈ ਕੇ ਆਏ ਆ, ਗੋਦਾਮ 'ਚ ਲੈ ਕੇ ਆਏ ਆ, ਜਿੱਥੋਂ ਬਣਦਾ ਬਣਦਾ ਮਾਲ ਤਾਜ਼ੇ ਤਾਜ਼ੇ ਪਕੌੜੇ ਤੁਹਾਨੂੰ ਦੇ ਰਹੇ ਆ। ਰੇਟ ਘੱਟ, ਕੁਆਲਿਟੀ ਬਹੁਤ ਜ਼ਿਆਦਾ ਵਧੀਆ, ਟਾਈਲਾਂ ਟੁੱਟਦੀਆਂ ਨਹੀਂ, ਫਾਇਦੇ ਵੱਡੇ ਆ, ਪੈਸੇ ਥੋੜੇ ਲਵਾਂਗੇ, ਖੁਸ਼ੀ ਵੱਡੀ ਦੇਵਾਂਗੇ। ਆ ਜਾਓ, ਗੋਰਾ ਟਾਇਲ Dina Nagar, ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਤੁਸੀਂ ਫੋਨ ਕਰ ਸਕਦੇ ਆ।